ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। MP Raja Warring ਇਸ ਸਮੇਂ ਪੂਰੀ ਤਰ੍ਹਾਂ ਨਾਲ ਸਰਗਰਮ ਨੇ, ਲੁਧਿਆਣਾ ਤੋਂ ਐਮਪੀ ਨੇ, ਤਾਂ ਅਜਿਹੇ ਸਮੇਂ ਦੇ ਵਿੱਚ ਲੁਧਿਆਣਾ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ ਜਾਂ ਫਿਰ ਲੁਧਿਆਣਾ ਦੇ ਨਾਲ ਲੱਗਦੇ ਦਰਿਆਵਾਂ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ, ਇਸ ਸੰਬੰਧੀ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਨਾਲ ਹੀ ਉਹਨਾਂ ਨੇ ਲੁਧਿਆਣਾ ਵਾਸੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਤੁਸੀਂ ਤਿਆਰ ਬਰ ਤਿਆਰ ਰਹੋ, ਅਗਰ ਹਾਲਾਤ ਵਿਗੜਦੇ ਨੇ ਤਾਂ ਉਹਨਾਂ ਵਿਗੜੇ ਹੋਏ ਹਾਲਾਤਾਂ ਨੂੰ ਸੰਭਾਲਣ ਦੇ ਲਈ ਅਸੀਂ ਸਮਰੱਥ ਹੋਣੇ ਚਾਹੀਦੇ ਹਾਂ। ਤਾਂ ਇਸ ਲਈ Raja Warring ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਅਪੀਲ ਹੈ ਜਿਹੜੀ ਉਹ ਕੀਤੀ ਗਈ ਹੈ ਲੁਧਿਆਣਾ ਵਾਸੀਆਂ ਨੂੰ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਹਲਕਾ ਦੇ ਸਾਰੇ ਲੀਡਰ ਸਾਹਿਬਾਨ ਅੱਜ ਇਸੇ ਵੱਡੇ ਛੋਟੇ ਚੁਣਾਵ ਲੜੇ, ਜਿਹੜੇ ਨਹੀਂ ਲੜੇ, ਬਲਾਕਾਂ ਦੇ ਪ੍ਰਧਾਨ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਮਹਿਲਾ congress, ਸੇਵਾ ਦਲ, ਜ਼ਿਲ੍ਹਿਆਂ ਦੇ ਸਾਡਾ ਪੂਰਾ ਸੰਗਠਨ, ਯੂਥ congress ਤੇ congress ਨੂੰ ਪਿਆਰ ਕਰਨ ਵਾਲੇ ਸਾਥੀ ਜਿਹੜੇ ਐਕਟਿਵ ਵਰਕਰ ਸੀ, ਉਹ ਅੱਜ ਇੱਥੇ ਇਕੱਠੇ ਹੋਏ, ਜਿਹਦੇ ਵਿੱਚ ਵਿਸ਼ਾ ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੇ ਹਾਲਾਤ ਨੇ ਉਹ ਗੰਭੀਰ ਹੁੰਦੇ ਜਾ ਰਹੇ ਨੇ ਦਿਨ ਬ ਦਿਨ। ਤੁਸੀਂ ਦੇਖਿਆ ਹੋਣਾ ਹੈ ਕਿ ਬਹੁਤ ਸਾਰੇ ਜ਼ਿਲ੍ਹੇ ਮੁਕੰਮਲ ਤੌਰ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਗਏ। ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਥੋੜਾ ਜਿਹਾ ਪਾਰਟ ਮੋਗੇ ਦਾ ਹੈ, ਥੋੜਾ ਜਿਹਾ ਜਲੰਧਰ, ਸੋ ਕਾਫੀ ਇਵਨ ਘੱਗਰ ਵੀ ਜਿਹੜੀ ਹੈ ਪਰਲੇ ਪਾਸੇ ਪਟਿਆਲਾ, ਉਹ ਵੀ ਨੱਕੋ ਨੱਕ ਵਗ ਗਈ ਹੈ। ਹੁਣੇ ਹੁਣੇ ਹੀ ਮੈਨੂੰ ਫੋਨ ਆਇਆ ਜੀਰੇ ਤੋਂ, ਜੀਰਾ ਸਾਹਿਬ ਨੇ ਦੱਸਿਆ ਕਿ ਦੋ ਬੰਨ ਟੁੱਟ ਗਏ ਆ ਤੇ ਮੇਰਾ ਹੋਰ 30-35 ਹਜ਼ਾਰ ਏਕੜ ਦਾ ਨੁਕਸਾਨ ਹੋ ਸਕਦਾ। ਸੋ ਸਾਨੂੰ ਜਿੱਥੋਂ ਸੁਣਨ ਨੂੰ ਮਿਲਦਾ ਹੈ ਕਿ 1988 ਤੋਂ ਬਾਅਦ ਇਸ ਤਰ੍ਹਾਂ ਦਾ ਪਾਣੀ ਪਹਿਲੀ ਵਾਰੀ ਜਿਹੜੀ ਮਾਰ ਕੀਤੀ। ਮੈਂ ਉਹਦੇ ਤੇ ਨਹੀਂ ਜਾਣਾ ਚਾਹੁੰਦਾ ਵੀ ਇਹ ਕਿਉਂ ਬਣੇ ਹਾਲਾਤ, ਪਰ ਹਾਂ ਇੱਕ ਗੱਲ 'ਚ ਹੀ ਗੱਲ ਨਿਬੇੜਨੀ ਚਾਹੁੰਦਾ, ਕਿਉਂਕਿ ਇਹ ਨੁਕਤਾਚੀਨੀ ਜਾਂ ਕਿਸੇ ਨੂੰ ਨਿੰਦਣ ਦਾ ਸਮਾਂ ਨਹੀਂ ਹੈ। ਜਿਵੇਂ ਆਪਰੇਸ਼ਨ ਸਿੰਦੂਰ ਦੇ ਸਮੇਂ ਸਾਰਾ ਦੇਸ਼ ਨੇ ਇਕੱਠੇ ਹੋ ਕੇ ਲੜਾਈ ਲੜਨ ਦਾ ਸਮਾਂ ਹੈ, ਉਸੇ ਤਰ੍ਹਾਂ ਹੀ ਅੱਜ ਇਹ ਔਖੀ ਘੜੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਇਕਜੁੱਟਤਾ ਦੇ ਨਾਲ ਪੰਜਾਬ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਤੇ ਖੜੇ ਹੋਣ ਦੀ ਲੋੜ ਹੈ। ਇਹ ਨੁਕਤਾਚੀਨੀ ਬਾਅਦ ਚ ਕਰਾਂਗੇ, ਮੈਨ ਮੇਡ ਹੈ, ਕੀ ਨੁਕਸ ਸੀ, ਕੀ ਸਰਕਾਰਾਂ ਦੀਆਂ ਗਲਤੀਆਂ ਰਹੀਆਂ। ਸੋ ਇਸ ਕਰਕੇ ਅਸੀਂ ਕੱਲ ਮੁਕਤਸਰ ਸਾਹਿਬ ਵਿੱਚ ਅਸੀਂ ਮੀਟਿੰਗ ਕੀਤੀ ਸੀ ਫਿਰੋਜ਼ਪੁਰ ਲੋਕ ਸਭਾ ਦੀ, ਜਿਹਦੇ ਵਿੱਚ ਡਿਊਟੀਆਂ ਲਾ ਦਿੱਤੀਆਂ ਗਈਆਂ ਵੱਖ-ਵੱਖ ਲੋਕਾਂ ਦੀਆਂ। 5-6 ਬੰਦਿਆਂ ਦੀ ਅਸੀਂ ਕਮੇਟੀ ਬਣਾਤੀ, ਜ਼ਿਲ੍ਹਾ ਪੱਧਰੀ ਲੋਕ ਸਭਾ ਕਮੇਟੀ, ਜਿਹੜੀ ਕਿ ਜਾਇਜ਼ਾ ਲੈਣਗੇ ਵੀ ਕਿੱਥੇ ਕਿੱਥੇ ਕੀ ਕੀ ਚੀਜ਼ ਦੀ ਜ਼ਰੂਰਤ ਹੈ। ਉਹ ਵੀ ਅੱਜ ਤੁਹਾਨੂੰ ਨਾਮ ਮੈਂ ਦੱਸਾਂਗਾ ਤੇ ਨਾਲ ਹੀ ਹਲਕਾ ਵਾਈਜ਼ ਵੀ ਦੋ ਦੋ ਤਿੰਨ ਤਿੰਨ ਬੰਦਿਆਂ ਦੇ ਨੰਬਰ ਜਾਰੀ ਕਰ ਦਿੱਤੇ ਗਏ ਹੈ ਕਿ ਹਲਕੇ ਦੇ ਵਿੱਚ ਵਿਧਾਨ ਸਭਾ ਵਾਈਜ਼ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਉਹਨਾਂ ਨਾਲ ਸੰਪਰਕ ਕਰੇ। ਉਹਨਾਂ ਨਾਲ ਜਿਹੜਾ ਸੰਪਰਕ ਹੋ ਜਾਊਗਾ, ਫਿਰ ਉਹ ਸਾਡੀ ਜ਼ਿਲ੍ਹਾ ਪੱਧਰੀ ਕਮੇਟੀ ਨਾਲ, ਲੋਕ ਸਭਾ ਪੱਧਰੀ ਕਮੇਟੀ ਨਾਲ ਗੱਲ ਕਰਕੇ ਉਹਨਾਂ ਨੂੰ ਉਹ ਸਾਰੀਆਂ ਚੀਜ਼ਾਂ ਆਉਣ ਵਾਲੇ ਦਿਨਾਂ 'ਚ ਮੁਹੱਈਆ ਕਰਾਵਾਂਗੇ। ਸੋ ਨਾਲ ਹੀ ਨਾਲ rahulgandhi ਜੀ ਨੇ ਚਿੰਤਾ ਜ਼ਾਹਿਰ ਕੀਤੀ ਹੈ, ਦੋ ਵਾਰ ਪੰਜਾਬ ਦੀ ਗੱਲ ਕੀਤੀ ਹੈ ਔਰ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਕਿਹਾ ਹੈ ਦੇਸ਼ ਦੇ ਨੂੰ ਕਿ ਰਾਹਤ ਤੁਹਾਨੂੰ ਕੋਈ ਰਿਲੀਫ, ਫਲੱਡ ਰਿਲੀਫ ਤੇ ਇਹਨਾਂ ਨੂੰ ਕੋਈ ਪੈਕੇਜ ਦੀ ਅਨਾਉਂਸਮੈਂਟ ਕਰਨੀ ਚਾਹੀਦੀ। ਤੇ ਨਾਲ ਹੀ ਉਹਨਾਂ ਨੇ ਆਪਣੇ ਵਰਕਰਾਂ ਨੂੰ ਅਪੀਲ ਕੀਤੀ ਹੈ ਰਾਹੁਲ ਜੀ ਨੇ ਕਿ ਸਾਰੇ ਰਾਹਤ ਕਾਰਜਾਂ 'ਚ ਜੁਟ ਜਾਓ ਔਰ ਕੋਈ ਵੀ ਵਰਕਰ ਸਾਥੀ ਆਪਣੇ ਘਰੇ ਨਾ ਬੈਠੇ। congress ਹਰ ਸੰਭਵ ਮਦਦ ਜਿਹੜੇ ਹੜ੍ਹ ਪੀੜਤ ਲੋਕਾਂ ਦੀ ਕਰਦੀ ਦਿਖਣੀ ਚਾਹੀਦੀ। ਸੋ ਇਸੇ ਤਰ੍ਹਾਂ ਫਿਰ ਕੱਲ ਅਸੀਂ 40 ਲੱਖ 41 ਲੱਖ ਦੇ ਕਰੀਬ ਰੁਪਈਆ ਨਗਦ, ਜਿਹੜਾ ਜੋ ਅਸੀਂ ਪਹਿਲਾਂ ਕਿਹਾ ਸੀ ਵੀ ਤਨਖਾਹ ਚੋਂ ਤਿਲ ਫੁੱਲ ਭੇਟਾ ਆਪਦਾ ਦਸਵੰਝ congress ਦੇ ਲੋਕਾਂ ਨੇ ਫਿਰੋਜ਼ਪੁਰ ਦੀ ਲੋਕ ਸਭਾ ਵਾਸਤੇ ਕੱਢਿਆ ਤੇ 25 ਲੱਖ ਰੁਪਈਆ ਸ਼ੇਰ ਸਿੰਘ ਘੁਬਾਇਆ ਜੀ ਨੇ ਆਪਦੇ ਨਿੱਜੀ ਫੰਡ ਚੋਂ ਦਿੱਤਾ। ਯਾਨੀ ਕਿ ਉੱਥੇ ਸਮੱਗਰੀ ਸਾਰੇ ਲੋਕਾਂ ਨੂੰ ਆਉਣ ਵਾਲੇ ਦਿਨਾਂ 'ਚ ਪਹੁੰਚਾਈ ਜਾਊਗੀ, ਤੁਹਾਨੂੰ ਪਤਾ ਲੱਗੇ। ਇਸੇ ਤਰ੍ਹਾਂ ਹੀ ਅੱਜ ਲੁਧਿਆਣਾ, ਕਿਉਂਕਿ ਬੇਟ ਦਾ ਏਰੀਆ ਥੋੜਾ ਥੋੜਾ ਉਧਰੋਂ ਬੁੱਢਾ ਦਰਿਆ ਹੈ, ਨੱਕੋ ਨੱਕ ਵਗ ਰਿਹਾ ਹੈ। ਸ਼ਹਿਰਾਂ ਦੇ ਵਿੱਚ ਵੀ ਪਿੱਛੇ 2-3 ਦਿਨ ਪਹਿਲਾਂ ਆਪਣੇ ਸ਼ਹਿਰ ਦੇ ਵਿੱਚ ਵੀ ਓਵਰਫਲੋ ਹੋ ਗਿਆ ਸੀ, ਹੁਣ ਉਹ 95% ਪਾਣੀ ਡਾਊਨ ਹੋ ਗਿਆ, ਕਿਤੇ ਇੱਕਾ ਦੁੱਕਾ ਹੈਗਾ। ਉਹਨਾਂ ਦੀਆਂ ਗਲੀਆਂ ਦੀ ਸਫਾਈ, ਉਹਨਾਂ ਦੇ ਘਰਾਂ ਦਾ ਜਿਹੜਾ ਮਾੜਾ ਮੋਟਾ ਨੁਕਸਾਨ ਹੋਇਆ ਉਹ ਸਾਰੇ ਵਾਸਤੇ ਅੱਜ, ਕਿਉਂਕਿ ਇੱਥੇ ਹਜੇ ਓਨੀ ਪਾਣੀ ਦੀ ਮਾਰ ਨਹੀਂ ਹੈ, ਇਹ ਵੀ ਜਗਰਾਉਂ ਦੇ ਵਿੱਚ ਛੱਤਾਂ ਚੋਣ ਲੱਗ ਪਈਆਂ ਲੋਕਾਂ ਦੀਆਂ ਬਾਰਿਸ਼ ਨਾਲ, ਦਾਖੇ 'ਚ ਜਿੱਥੇ ਸਾਡੇ ਸਾਥੀ ਲੱਗੇ ਹੋਏ ਆਪ ਦੇ ਲੈਵਲ ਤੇ ਤਰਪਾਲਾਂ ਦੇ ਰਹੇ ਆ, ਸੇਵਾ ਕਰ ਰਹੇ ਆ। ਪਰ ਅੱਜ 32 ਲੱਖ ਰੁਪਏ ਦੀ ਨਗਦ ਰਕਮ ਸਾਰੇ congress ਦੇ ਮੋਢੀ ਆਗੂ ਸਹਿਬਾਨ ਜਿਹੜੇ ਲੋਕ ਸਭਾ ਦੇ, ਉਹਨਾਂ ਨੇ ਰਾਸ਼ੀ ਇਕੱਠੀ ਕੀਤੀ ਹੈ। ਨਾਲ ਹੀ ਮੈਂ ਇਹ ਗੱਲ ਕਹੀ ਹੈ ਕਿ 25 ਲੱਖ ਰੁਪਇਆ ਇੱਥੇ ਜਿਹੜਾ ਵੀ ਆਪਣੇ ਅਖਤਿਆਰੀ ਹਿੱਸੇ ਚੋਂ, ਕਿਉਂਕਿ ਨੈਚੁਰਲ ਡਿਜ਼ਾਸਟਰ ਹੋ ਚੁੱਕਿਆ ਹੈ, ਉਹ ਲਾਵਾਂਗੇ। ਤਾਂ ਇਹ ਅਸੀਂ ਇੱਕ ਵਾਰੀ ਬੰਦੋਬਸਤ ਕੀਤਾ ਹੈ, ਜਿੱਥੇ ਜਿਹਨੂੰ ਜ਼ਰੂਰਤ ਹੋਏਗੀ ਔਰ ਜਿਸ ਚੀਜ਼ ਦੀ ਜ਼ਰੂਰਤ ਹੋਏਗੀ। ਜੇ ਕਿਸੇ ਨੂੰ ਮੱਛਰਦਾਨੀ ਦੀ ਜ਼ਰੂਰਤ ਹੈ, ਉੱਥੇ ਮੱਛਰਦਾਨੀ ਪਹੁੰਚਾਵਾਂਗੇ। ਜੇ ਕਿਸੇ ਨੂੰ ਤਰਪਾਲ ਦੀ ਜ਼ਰੂਰਤ ਹੈ, ਉੱਥੇ ਤਰਪਾਲ ਪਹੁੰਚਾਵਾਂਗੇ। ਜੇ ਕਿਸੇ ਨੂੰ ਪਸ਼ੂਆਂ ਦੇ ਚਾਰੇ ਦੀ ਜ਼ਰੂਰਤ ਹੈ ਤਾਂ ਉਹ ਪਹੁੰਚਾਵਾਂਗੇ। ਜੇ ਕਿਤੇ ਕੋਈ ਬਹੁਤ ਵੱਡੀ ਆਫਤ ਆਈ ਵੀ ਹੈ, ਕਿਸੇ ਦਾ ਮਕਾਨ ਹੀ ਡਿੱਗ ਪਿਆ, ਉਹਦੇ ਵਿੱਚ ਵੀ ਤਿਲ ਫੁੱਲ ਭੇਟਾ ਜੋ ਯੋਗਦਾਨ, ਕਿਉਂਕਿ ਵਿਚਾਰੇ ਨੂੰ ਆਪਦਾ ਗੁਜ਼ਾਰਨ ਵਾਸਤੇ ਕਈਆਂ ਦੀਆਂ ਦਿਹਾੜੀਆਂ ਟੁੱਟ ਗਈਆਂ ਵਿਚਾਰੇ ਦੀਆਂ, ਸੋ ਇਹ ਕੰਮ ਆਉਣ ਵਾਲੇ ਦਿਨਾਂ ਦੇ ਵਿੱਚ congress ਪਾਰਟੀ, ਸਮੁੱਚੀ ਲੋਕ ਸਭਾ ਦੀ ਸਾਡੀ ਲੀਡਰਸ਼ਿਪ ਇਹ ਕੰਮ ਕਰੇਗੀ। ਸੋ ਅੱਜ ਵੀ ਇਹੀ ਪ੍ਰੈਸ ਕਾਨਫਰੰਸ ਵਾਸਤੇ ਮੈਂ ਇੱਥੇ ਆਇਆ। ਇਸ ਤੋਂ ਬਾਅਦ ਅਸੀਂ ਵਿਜ਼ਿਟ ਵੀ ਕਰਾਂਗੇ, ਸੈਂਟਰਲ 'ਚ ਵੀ ਜਾਵਾਂਗੇ, ਈਸਟ 'ਚ ਵੀ ਜਾਣਾ ਹੈ, ਫਿਰ ਸੰਗੋਵਾਲ ਵੀ ਜਾਣਾ ਹੈ ਤੇ ਕੱਲ ਨੂੰ ਫਿਰ ਹੁਸ਼ਿਆਰਪੁਰ ਤੇ ਫਿਰ ਅੰਮ੍ਰਿਤਸਰ ਤੇ ਤਰਨਤਾਰਨ ਸਾਹਿਬ ਵਿਖੇ ਜਿੱਥੇ ਜਿੱਥੇ ਪ੍ਰਭਾਵਿਤ ਹੈ। ਇਹਦੇ ਨਾਲ ਨਾਲ congress ਪਾਰਟੀ ਨੇ ਇੱਕ ਤਾਂ ਅੱਜ ਜਿਹੜੇ ਇੱਥੇ ਪੰਜ ਬੰਦਿਆਂ ਦੀ ਕਮੇਟੀ ਬਣਾਈ ਹੈ ਹਾਇਰ ਲੈਵਲ ਦੀ, ਲੋਕ ਸਭਾ ਲੈਵਲ ਦੀ, ਸੰਜੇ ਤਲਵਾਰ, ਬਲਵਿੰਦਰ ਬੈਂਸ, ਅਸ਼ਵਨੀ ਸਾਬਕਾ ਸਾਡੇ ਜ਼ਿਲ੍ਹਾ ਪ੍ਰਧਾਨ, ਡਾਵਰ ਸਾਹਿਬ ਤੇ ਵੈਦ ਸਾਹਿਬ, ਤੇ ਥੱਲੇ ਜਿਹੜੇ ਅਸੀਂ ਹਰ ਕਨਸਟੀਟਿਊਂਸੀ ਦੇ ਵਿੱਚ ਦੋ ਦੋ ਬੰਦੇ ਲਾਏ ਆ, ਜਿਨ੍ਹਾਂ ਦਾ ਅਸੀਂ ਤੁਹਾਨੂੰ ਮੀਡੀਆ ਨੂੰ ਆਪਦੇ ਪ੍ਰੈਸ ਨੋਟ ਦੇ ਵਿੱਚ ਨੰਬਰ ਦੇ ਦਿਆਂਗੇ ਜਾਂ ਆਪਦੇ ਫੇਸਬੁੱਕ ਤੇ ਵੀ ਪਾ ਦਿਆਂਗੇ, ਉਹਨਾਂ ਨਾਲ ਸੰਪਰਕ ਕਰਕੇ ਉਹ ਕਰ ਸਕਦੇ। ਇਹਦੇ ਨਾਲ ਨਾਲ ਸਾਰੇ ਪੰਜਾਬ ਦੇ ਲੀਡਰ ਸਾਹਿਬਾਨ, ਮੰਨ ਲਓ ਫਤਿਹਗੜ੍ਹ ਸਾਹਿਬ ਦੇ ਜਿਹੜੇ ਲੀਡਰ ਸਾਹਿਬਾਨ ਆ, ਉਹ ਤਿੰਨ ਤਿੰਨ ਜਿਹੜੇ ਕੰਟੈਸਟਡ ਜਾਂ ਮੰਤਰੀ ਰਹੇ, ਉਹਨਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ, ਉਹ ਜ਼ਿਲ੍ਹੇ ਲਾ ਦਿੱਤੇ ਗਏ ਕਿ ਤੁਹਾਨੂੰ ਗੁਰਦਾਸਪੁਰ ਨਾਲ ਲਾਤਾ, ਕਿਸੇ ਨੂੰ ਤਰਨਤਾਰਨ ਨਾਲ ਲਾਤਾ, ਕਿਸੇ ਨੂੰ ਅਸੀਂ ਫਿਰੋਜ਼ਪੁਰ ਨਾਲ ਲਾਤਾ, ਕਿਸੇ ਨੂੰ ਮੋਗੇ ਨਾਲ ਲਾਤਾ, ਕਿਸੇ ਨੂੰ ਅੰਮ੍ਰਿਤਸਰ ਸਾਹਿਬ ਨਾਲ ਲਾਤਾ, ਕਿਸੇ ਨੂੰ ਪਠਾਨਕੋਟ ਨਾਲ ਲਾਤਾ। ਸੋ ਇਸ ਤਰ੍ਹਾਂ ਉਹ ਜਿਹੜੀ ਅਸੀਂ ਪੂਰੇ ਪੰਜਾਬ ਦੀ ਇੱਕ ਵੰਡ ਕਰਕੇ ਕਿ ਉੱਥੋਂ ਰਾਹਤ ਸਮੱਗਰੀ ਸਿੱਧੀ ਉਹਨਾਂ ਥਾਵਾਂ ਤੇ ਪਹੁੰਚੇ। ਜਿਵੇਂ ਅੱਜ ਹੀ ਅੰਮ੍ਰਿਤਸਰ ਤੋਂ ਸਾਨੂੰ ਫੋਨ ਆ ਰਹੇ ਸੀ, ਸਾਨੂੰ ਵੀ ਚੋਕਰ ਚਾਹੀਦਾ ਹੈ, ਫੀਡ ਚਾਹੀਦੀ ਹੈ, ਤਾਂ ਜੋ ਸਾਰਾ ਜਿਹੜੀ ਸਮੱਗਰੀ ਹੈ ਜਿੱਥੇ ਜਿੱਥੇ ਜ਼ਰੂਰਤਮੰਦ ਹੈ ਉਹ ਸਾਡੇ ਲੋਕਾਂ ਕੋਲੇ ਪਹੁੰਚਦੀ ਰਹੇ। ਸੋ ਇਹ ਸਾਰਾ ਜਿਹੜਾ ਉਪਰਾਲਾ ਅੱਜ congress ਪਾਰਟੀ ਨੇ ਕੀਤਾ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਬੇਹੱਦ, ਸਰਕਾਰ ਪੈਸੇ ਵੀ ਲਾ ਦਿੰਦੀ ਹੈ, ਲੋਕ ਵੀ ਰਾਹਤ ਜੁੜਦੇ ਹੈ, congress ਨੇ ਦੇ ਲੀਡਰ ਸਾਹਿਬਾਨਾਂ ਨੇ ਗਾਂਹ ਵੱਧ ਕੇ ਆਪਦਾ ਆਪਦਾ ਯੋਗਦਾਨ ਪਾਇਆ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਲੁਧਿਆਣਾ ਲੋਕ ਸਭਾ 'ਚ ਹਜੇ ਉਨੀ ਮਾਰ ਨਹੀਂ ਹੈ, ਜ਼ਰੂਰਤ ਨਹੀਂ ਹੈ, ਲੇਕਿਨ ਸਾਨੂੰ ਹੋਰ ਵੀ ਹੋਵੇ ਤਾਂ ਅਸੀਂ ਸਾਰੇ ਜਾਣੇ ਰਲ ਮਿਲ ਕੇ ਤਿਆਰ ਹੈ ਪੰਜਾਬ ਦੇ ਵਾਸਤੇ, ਪੰਜਾਬੀਅਤ ਵਾਸਤੇ, ਪੰਜਾਬ ਦੀ ਇਸ ਧਰਤੀ ਵਾਸਤੇ, ਕਿਉਂਕਿ ਪੰਜਾਬੀਆਂ ਦਾ ਇਹ ਵਿਰਸਾ ਹੈ, ਕਿਸੇ ਨੂੰ ਉਹਨਾਂ ਨੇ ਭੁੱਖਾ ਨਹੀਂ ਸੌਣ ਦਿੱਤਾ, ਕਿਸੇ ਨੂੰ ਛੱਤ ਤੋਂ ਬਿਨਾਂ ਨਹੀਂ ਸੌਣ ਦਿੱਤਾ। ਸੋ ਬੇਸ਼ੱਕ ਆਫਤ ਆਈ ਹੈ, ਲੇਕਿਨ ਪੂਰਾ ਪੰਜਾਬ ਇਸ ਸਮੇਂ ਡਟ ਕੇ ਨਾਲ ਖੜਾ ਹੈ ਔਰ ਜਿੱਥੇ ਭਾਈ ਸਰਕਾਰ ਨੂੰ ਵੀ ਲੋੜ ਹੈ ਸਾਡੀ, ਅਸੀਂ ਹਾਜ਼ਰ ਹੈ, ਜਿੱਥੇ ਉਹਨਾਂ ਤੋਂ ਵੱਸ ਨਹੀਂ ਚੱਲਦਾ। ਇਹ ਬਾਕੀ ਜਿਹੜਾ ਨੁਕਤਾਚੀਨੀ ਦਾ ਪ੍ਰੋਗਰਾਮ ਹੈ ਕਿਸੇ ਬਾਰੇ ਦੱਸਣ ਦਾ, ਉਹ ਫਲੱਡ ਤੋਂ ਬਾਅਦ ਗੱਲ ਕਰਾਂਗੇ ਕਿ ਇਹ ਕਿਉਂ ਹੋਇਆ, ਇਹ ਰੋਕਿਆ ਜਾ ਸਕਦਾ ਸੀ, ਇਹ ਘੱਟ ਨੁਕਸਾਨ ਹੋਣਾ ਸੀ, ਉਹ ਸਾਰੀਆਂ ਚਰਚਾਵਾਂ ਬਾਅਦ ਚ।
ਸੋ ਤੁਸੀਂ ਸੁਣਿਆ rajawarring ਨੂੰ, ਜਿਨ੍ਹਾਂ ਨੇ ਕਿਹਾ ਕਿ ਲੁਧਿਆਣਾ ਇੱਕ ਵੱਡਾ ਸ਼ਹਿਰ, ਕਾਰੋਬਾਰੀ ਸ਼ਹਿਰ ਹੈ। ਜੇਕਰ ਇਸ ਸ਼ਹਿਰ ਦੇ ਵਿੱਚ ਅਜਿਹਾ ਨੁਕਸਾਨ ਹੁੰਦਾ ਤਾਂ ਇਸ ਦੀ ਭਰਪਾਈ ਬਹੁਤ ਮੁਸ਼ਕਲ ਹੋਵੇਗੀ। ਇਸ ਲਈ ਕੋਸ਼ਿਸ਼ ਹੈ ਕਿ ਲੁਧਿਆਣਾ ਦੇ ਨਾਲ ਲੱਗਦੇ ਦਰਿਆਵਾਂ ਦੇ ਬੰਨ੍ਹ ਮਜ਼ਬੂਤ ਕੀਤੇ ਜਾਣ ਤੇ ਕਿਸ ਤਰ੍ਹਾਂ congress ਹੈ ਜਿਹੜੀ ਇਸ ਲਈ ਕੰਮ ਕਰ ਰਹੀ ਹੈ, ਕਿਉਂਕਿ congress ਨੇ ਆਪਣੇ ਪੱਧਰ ਦੇ ਉੱਪਰ ਜਿਹੜੀ ਸਹਾਇਤਾ ਰਾਸ਼ੀ ਹੈ ਉਹ ਵੀ ਇਕੱਠੀ ਕੀਤੀ ਹੈ, ਜੋ ਕਿ ਪੰਜਾਬੀਆਂ ਲਈ ਵਰਤੀ ਜਾਵੇਗੀ।
ਹੁਣ ਤੁਸੀਂ ਦੇਖ ਸਕਦੇ ਹੋ Global Punjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।